ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦਿੱਤੇ ਹੋਏ ਸਮੇਂ ਚੋਂ ਮੇਰੇ ਕੋਲ ਠੀਕ ਵੀਹ ਮਿੰਟ ਬਾਕੀ ਨੇ। ਮੈਂ ਆਪਣੇ ਸਮੇਂ ਦੇ ਵਿੱਚੋਂ ਦੋ ਵਾਰਾਂ ਛੇਤੀ ਨਾਲ ਕਹਿ ਕੇ ਇਸ ਪ੍ਰਸੰਗ ਦਾ ਜਿੱਥੋਂ ਤੱਕ ਰਿਜ਼ਲਟ ਕੱਢ ਸਕਿਆ, ਮੈਂ ਉੱਥੋਂ ਤੱਕ ਇਹਨੂੰ ਅੱਗੇ ਤੋਰਨ ਦਾ ਯਤਨ ਕਰਾਂਗਾ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਸਨ ਖਾਂ ਕਹਿੰਦਾ, ਲਲਾ ਬੇਗ, ਚੰਗਾ ਇਹ ਆ ਕਿ ਰਾਤ ਦੇ ਹਨੇਰੇ 'ਚ ਨਾ ਤੇ ਉਹਨਾਂ ਨੇ ਵੇਖਿਆ ਤੇ ਨਾ ਕਿਸੇ ਹੋਰ ਨੇ ਵੇਖਿਆ, ਸਮਾਨ ਦੀਆਂ ਪੰਜੀਆਂ ਪੰਡਾਂ ਐਦਾਂ ਹੀ ਚੁੱਕੀਏ ਸਾਜੋ ਸਮਾਨ ਤੇ ਵਾਪਸ ਮੁੜ ਜੀਏ। ਕਹਿੰਦਾ ਕਿਉਂ? ਕਹਿੰਦਾ ਬੰਦੇ ਸਾਡੇ ਜ਼ਿਆਦੇ ਆ ਪਰ ਹਾਰ ਸਾਡੀ ਪੱਕੀ ਆ। ਗੁਰੂ ਦੇ ਕੋਲ ਬੰਦੇ ਘੱਟ ਆ ਪਰ ਜਜ਼ਬੇ ਵਾਲੇ ਤੇ ਜਿਗਰੇ ਵਾਲੇ ਜ਼ਿਆਦੇ ਆ। ਜ਼ਰੂਰੀ ਨਹੀਂ ਜੰਗਾਂ ਗਿਣਤੀ ਦੇ ਸਿਰ ਤੇ ਜਿੱਤੀਆਂ ਜਾਣ, ਜੰਗਾਂ ਜਜ਼ਬੇ ਦੇ ਸਿਰ ਤੇ ਜਿੱਤੀਆਂ ਜਾਂਦੀਆਂ ਨੇ। ਜਿਨ੍ਹਾਂ ਦੇ ਪੱਲੇ ਜਜ਼ਬਾ ਨਾ ਹੋਵੇ ਉਹ ਸੌ ਬੰਦਾ ਦਸਾਂ ਵੀਹਾਂ ਕੋ ਕੁੱਟ ਖਾ ਕੇ ਆਉਂਦਾ ਹੁੰਦਾ, ਤੇ ਜਿਨ੍ਹਾਂ ਦੇ ਕੋਲ ਜਜ਼ਬਾ ਹੋਵੇ ਉਹ ਚਾਰ ਬੰਦੇ ਸਾਰਾ ਪਿੰਡ ਵੀ ਵਾਣੀ ਪਾ ਲੈਂਦੇ ਹੁੰਦੇ ਕਈ ਵਾਰੀ, ਕਿਉਂਕਿ ਅੰਦਰ ਉਹਦੀਆਂ ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ ਉਸ ਚੀਜ਼ ਨੂੰ। ਉਹ ਕਹਿਣ ਲੱਗਾ, ਲਲਾ ਬੇਗ, ਗੱਲ ਏਦਾਂ ਵੀ ਗੁਰੂ ਦੇ ਨਾਲ ਲੜ ਕੇ ਜਿੱਤਿਆ ਨਹੀਂ ਜਾਣਾ। ਜਦੋਂ ਇੰਨੀ ਗੱਲ ਆਖੀ ਨਾ, ਲਲਾ ਬੇਗ ਨੇ ਥਾੜ ਕਰਕੇ ਚਪੇੜ ਹਸਨ ਖਾਨ ਦੇ ਮੂੰਹ ਤੇ ਮਾਰੀ, ਆਓ ਜਾ ਕੇ ਡਿੱਗਾ। ਉਹ ਕਹਿੰਦਾ ਮੈਂ ਸੱਚ ਕਹਿਣਾ, ਜੋ ਮੈਂ ਵੇਖਿਆ ਮੈਂ ਤੈਨੂੰ ਉਹ ਦੱਸਿਆ। ਲਲਾ ਬੇਗ ਨੇ ਦੂਜੀ ਚਪੇੜ ਮਾਰੀ, ਕਹਿੰਦਾ ਖਾਵੇਂ ਸਾਡਾ, ਰਵੇਂ ਸਾਡੇ ਕੋ, ਪੈਸਾ ਧੇਲਾ ਸਾਡਾ ਵਰਤੇ, ਤੇ ਸਿਫਤਾਂ ਮੇਰੇ ਦੁਸ਼ਮਣ ਦੀਆਂ। ਇੱਕ ਚੀਜ਼ ਆ ਰਾਜਨੀਤੀ ਦਾ ਇੱਕ ਦਾ ਪੇਚ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਨਾਲੋਂ ਵੈਸੇ ਤੁਸੀਂ ਵੱਧ ਹੀ ਸਿਆਣੇ ਜੇ। ਕਦੀ ਵੀ ਆਪਣੇ ਵਿਰੋਧੀ ਦੀ ਸਿਫਤ ਸੁਣ ਕੇ ਨੱਕ ਨਾ ਚੜਾਓ। ਜਿਹੜਾ ਬੰਦਾ ਤੁਹਾਡੀ ਆਪੋਜੀਸ਼ਨ 'ਚ ਆ, ਜਿਹੜਾ ਬੰਦਾ ਤੁਹਾਡੀ ਵਿਰੋਧੀ ਧਿਰ ਆ, ਆਪਣੀ ਵਿਰੋਧੀ ਧਿਰ ਦੇ ਚੰਗੇ ਕੰਮ ਦੀ ਸਲਾਹੁਤ ਕਰਨ ਦਾ ਮਾਦਾ ਇੱਥੇ ਦਿਲ 'ਚ ਰੱਖੋ। ਸਾਰਿਆਂ ਨੂੰ ਰਿਜੈਕਟ ਕਰੀ ਜਾਣਾ, ਨਹੀਂ ਉਹਨੇ ਆਹ ਨਹੀਂ ਕੀਤਾ, ਉਹ ਨਹੀਂ ਆਹ ਕਰ ਸਕਦਾ, ਉਹ ਨਹੀਂ ਆਹ ਕਰ ਸਕਦਾ। ਨਹੀਂ ਭਾਈ, ਦੁਨੀਆ ਪਰੇ ਸੋ ਪਰੇ ਬੈਠੀ ਆ। ਜਿਹੜਾ ਬੰਦਾ ਆਪਣੇ ਵਿਰੋਧੀ ਦੀ ਸਿਫਤ ਸੁਣ ਨਹੀਂ ਸਕਦਾ ਜਾਂ ਆਪਣੇ ਵਿਰੋਧੀ ਦੀ ਸਿਫਤ ਸੁਣ ਕੇ ਉਹਨੂੰ ਸ਼ਾਬਾਸ਼ ਨਹੀਂ ਦੇਣੀ ਜਾਣਦਾ, ਉਹ ਬੰਦਾ ਅੱਜ ਵੀ ਘਾਟੇ 'ਚ ਆ ਤੇ ਕੱਲ੍ਹ ਵੀ ਘਾਟੇ 'ਚ ਆ, ਕਿਉਂਕਿ ਕੁਝ ਗੱਲਾਂ ਆਪਣੇ ਵਿਰੋਧੀ ਦੇ ਕੋਲੋਂ ਵੀ ਸਿੱਖੀਆਂ ਜਾ ਸਕਦੀਆਂ। ਜ਼ਰੂਰੀ ਨਹੀਂ ਹਰ ਗੱਲ 'ਚ ਮੈਂ ਹੀ ਚਾਤਰ ਹੋਵਾਂ, ਜਿਹੜਾ ਮੇਰਾ ਵਿਰੋਧੀ ਆ ਹੋ ਸਕਦਾ ਮੇਰੇ ਨਾਲੋਂ ਵੱਧ ਹੀ ਸਿਆਣਾ ਬੈਠਾ ਹੋਵੇ। ਜਦੋਂ ਚਪੇੜ ਵੱਜੀ, ਹਸਨ ਖਾਂ ਆਓ ਜਾ ਕੇ ਡਿੱਗਾ ਤੇ ਹਸਨ ਖਾਂ ਨੂੰ ਧੱਕੇ ਮਾਰ ਕੇ ਲਲਾ ਬੇਗ ਨੇ ਬਾਹਰ ਕੱਢ ਦਿੱਤਾ। ਕਹਿੰਦਾ ਚਲਾ ਜਾ, ਮੇਰੀ ਨਜ਼ਰ ਤੋਂ ਦੂਰ ਹੋ ਜਾ। ਹੁਣ ਬਾਹਰ ਨਿਕਲਿਆ ਹਸਨ ਖਾਂ, ਪੱਗ ਮਾਰੀ ਕੱਛੇ ਤੇ ਇੱਧਰ ਉੱਧਰ ਵੇਖ ਕੇ ਕਹਿੰਦਾ ਵੀ ਜਾਵਾਂ ਕਿਹੜੇ ਬੰਨੇ, ਜੇ ਲਾਹੌਰ ਚਲਾ ਗਿਆ ਲੋਕਾਂ ਆਖਣਾ ਡਰ ਕੇ ਆ ਗਿਆ, ਇਹਨਾਂ ਨੇ ਮੈਨੂੰ ਕੁੱਟਿਆ ਜਿਨ੍ਹਾਂ ਦਾ ਮੈਂ ਯਾਰ ਹਾਂ, ਤੇ ਆਓ ਗੁਰੂ ਨੇ ਤੇ ਮੈਨੂੰ ਕੁੱਟਣਾ ਹੀ ਕੁੱਟਣਾ, ਕਿਉਂਕਿ ਮੈਂ ਉਹਨਾਂ ਦਾ ਦੁਸ਼ਮਣ ਆ। ਹਸਨ ਖਾਂ, ਨਾ ਤੂੰ ਉੱਧਰ ਜੋਗਾ, ਨਾ ਇੱਧਰ ਜੋਗਾ ਤੇ ਨਾ ਤੂੰ ਇੱਧਰ ਜੋਗਾ, ਪਰ ਜਾਵੇਂਗਾ ਕਿੱਥੇ? ਫਿਰ ਹਸਨ ਖਾਂ ਦੇ ਦਿਮਾਗ ਨੇ ਆਵਾਜ਼ ਮਾਰ ਕੇ ਆਖਿਆ, ਹਸਨ ਖਾਂ, ਦੁਸ਼ਮਣ ਬਣ ਕੇ ਗਿਆ ਤੇ ਅਗਲਿਆਂ ਨੇ ਕੜਾਹ ਖਵਾਇਆ ਸੀ, ਸੱਜਣ ਬਣ ਕੇ ਜਾ ਹਾਂ ਭਲਾ ਜੱਫੀ ਪਾਉਣਗੇ ਮੈਨੂੰ ਜਾਪਦਾ। ਉਹ ਘਰ ਵੱਡਾ ਹੀ, ਦਿਲ ਇੰਨਾ ਵੱਡਾ ਚਾਹੀਦਾ ਤੁਹਾਡਾ, ਇੰਨਾ ਵੱਡਾ। ਅਗਲੀ ਗੱਲ, ਚੱਲਦੇ ਸੰਘਰਸ਼ ਦੇ ਵਿੱਚ ਕਦੀ ਆਪਣਾ ਬੰਦਾ ਨਾ ਤੋੜੋ। ਮੰਨ ਲਓ ਤੁਸੀਂ ਕੋਈ ਸੰਘਰਸ਼ ਲੜ ਰਹੇ ਹੋ ਇਕੱਠੇ ਹੋ ਕੇ, ਉੱਥੇ ਕਦੀ ਆਪਣਿਆਂ ਦੀਆਂ ਲੱਤਾਂ ਨਾ ਖਿੱਚੋ ਲੋੜ ਪੈਣ ਤੇ ਉੱਤੇ, ਭਾਵੇਂ ਉਹ ਲੱਖ ਗਲਤ ਕਿਉਂ ਨਾ ਹੋਵੇ, ਨੁਕਤਾਚੀਨੀ ਬੰਦ ਕਰ ਦਿਓ ਜੇ ਸੰਘਰਸ਼ ਜਿੱਤਣਾ ਹੈ। ਤੇ ਚੱਲਦੇ ਸੰਘਰਸ਼ ਵਿੱਚ ਜਿਹੜੇ ਬੰਦੇ ਆਪਣਿਆਂ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਨੇ, ਉਹਨਾਂ ਨੇ ਸੰਘਰਸ਼ ਦਾ ਲੱਕ ਤੋੜਨਾ ਹੁੰਦਾ ਏ। ਹਾਂ, ਸੰਘਰਸ਼ ਜਿੱਤ ਜੋ, ਅਗਲੇ ਨੂੰ ਬਿਠਾ ਕੇ ਉਹਦੇ ਮੂੰਹ ਤੇ ਸੱਚੀਆਂ ਸੁਣਾਓ ਵੀ ਤੂੰ ਆਹ ਗਲਤ ਸਾਂ, ਆਹ ਗਲਤ ਸਾਂ, ਆਹ ਗਲਤ ਸਾਂ। ਚੱਲਦੇ ਸੰਘਰਸ਼ 'ਚ ਬੰਦਾ ਬਦਲ ਦੇਣਾ, ਸੰਘਰਸ਼ ਦੇ ਵਿੱਚ ਬੰਦੇ ਦੀ ਨੁਕਤਾਚੀਨੀ ਕਰਨੀ ਆਪਣੀ ਹਾਰ ਦੇ ਉੱਤੇ ਦਸਤਖਤ ਕਰਨ ਦੇ ਬਰਾਬਰ ਹੁੰਦਾ ਏ। ਹਸਨ ਖਾਂ ਤੁਰ ਪਿਆ ਤੇ ਮਹਾਰਾਜ ਦੇ ਕੋਲ ਆ ਗਿਆ। ਇਧਰ ਮਹਾਰਾਜ ਦੇ ਦੀਵਾਨ ਦੀ ਸਮਾਪਤੀ ਕਰਨੀ ਲੱਗੇ ਸ਼ਾਮਾਂ ਨੂੰ। ਹਸਨ ਖਾਂ ਤੁਰਿਆ ਆਵੇ, ਪੱਗ ਕੱਛੇ ਵੱਜੀ, ਮਹਾਰਾਜ ਨੂੰ ਆ ਕੇ ਮੱਥਾ ਟੇਕਿਆ। ਮਹਾਰਾਜ ਨੇ ਬੜੇ ਧਿਆਨ ਨਾਲ ਵੇਖਿਆ, ਕਹਿੰਦੇ ਹਸਨ ਖਾਂ ਸੱਚ ਦੱਸਾਂ? ਕਹਿੰਦਾ ਜੀ ਮਹਾਰਾਜ। ਕਹਿੰਦਾ ਇੰਨੀਆਂ ਸੋਜਾਂ ਅਹੀਂ ਤੇ ਨਹੀਂ ਤੈਨੂੰ ਪਾ ਕੇ ਘੱਲੀਆਂ, ਘੱਟ ਹੀ ਪਾਈਆਂ ਅਸੀਂ, ਹਾਲਤ ਵਾਹਵਾ ਮਾੜੀ ਹੋਈ ਆ ਤੇਰੀ, ਆ ਪੱਗ ਕੱਛੇ ਕਿੱਦਾਂ ਆ ਗਈ ਤੇਰੀ? ਹੱਥ ਜੋੜ ਕੇ ਕਹਿੰਦਾ ਮਹਾਰਾਜ ਤੁਸੀਂ ਆਖਿਆ ਸੱਚ ਬੋਲੀ ਤੇ ਫਿਰ ਸੱਚ ਤੇ ਪੱਗ ਕੱਛ 'ਚ ਹੀ ਰੱਖਦਾ, ਝੂਠ ਬੋਲੀ ਜਾਓ ਪੱਗਾਂ ਦੇ ਪੇਚ ਬਣੇ ਰਹਿਣਗੇ। ਜਿੱਦਣ ਸੱਚ ਬੋਲਣਾ ਸ਼ੁਰੂ ਕਰ ਦਿਓ ਡਿਬਰੂਗੜ੍ਹ ਦੀਆਂ ਜੇਲ੍ਹਾਂ ਤਿਆਰ ਬੈਠੀਆਂ ਤੁਹਾਡੇ ਵਾਸਤੇ। ਸੱਚੇ ਬੰਦਿਆਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਾ। ਬਲਾਤਕਾਰੀ ਸੌਦੇ ਸਾਧ ਵਰਗੇ ਰਾਮ ਰਹੀਮ ਵਰਗਿਆਂ ਨੂੰ ਥੋੜਾ ਕੋਈ ਜੇਲ੍ਹਾਂ 'ਚ ਸੁੱਟਣ ਲੱਗਾ, ਉਹਦੇ ਬੰਦੇ ਨਜ਼ਾਰੇ ਲੈਣ ਡਏ। ਚਿੱਟਾ ਵੇਚਣ ਵਾਲੇ ਇੱਥੇ ਨਜ਼ਾਰੇ ਲੈਣ ਡਏ, ਜੈਡ ਸਿਕਿਉਰਟੀਆਂ ਚੁੱਕੀ ਫਿਰਦੇ, ਪਿੰਡ ਪਿੰਡ ਚਿੱਟਾ ਵਿਕਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੋਵੇ। ਕੀ ਸਿਸਟਮ ਨੂੰ ਨਹੀਂ ਪਤਾ ਤੁਹਾਡੇ ਪਿੰਡ 'ਚ ਕਿਹੜਾ ਬੰਦਾ ਚਿੱਟਾ ਵੇਚਦਾ? ਪ੍ਰਸ਼ਾਸਨ ਨੂੰ ਨਹੀਂ ਪਤਾ ਕਿਹੜਾ ਬੰਦਾ ਨਸ਼ਾ ਵੇਚਦਾ? ਹਾਂ, ਜਿਹਨੇ ਨਸ਼ਾ ਤੁੜਾਉਣਾ ਹੈ, ਜਿਸ ਬੰਦੇ ਨੇ ਕੌਮ ਨੂੰ ਇੱਕ ਝੰਡੇ ਥੱਲੇ ਕਰਨਾ ਹੈ, ਉਹ ਬੰਦਾ ਅੱਸੀ ਹਜ਼ਾਰ ਦਾ ਘੇਰਾ ਪਾ ਕੇ ਵੀ ਫੜਿਆ ਜਾ ਸਕਦਾ ਹੈ। ਤੇ ਜਿਨ੍ਹਾਂ ਨੇ ਚਿੱਟਾ ਵੇਚਣਾ, ਉਹ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਪਾਂ ਪਾਂ ਕਰਦੇ ਵੇਚਣ ਡਏ, ਤੁਹਾਡੀਆਂ ਗਲੀਆਂ ਮੁਹੱਲਿਆਂ 'ਚ ਵੇਚਣ ਡਏ ਆ ਕੇ। ਤੁਹਾਡਾ ਉਹਨਾਂ ਨੂੰ ਪਰ ਭੇਦ ਜਿਹਾ ਆ ਗਿਆ ਹੈ। ਕਦੀ ਆਟੇ ਦਾਲ ਦਾ ਲਾਰਾ ਲਾ ਦਿਓ, ਕਦੀ ਬੱਤੀ ਫਰੀ ਦਾ ਲਾਰਾ ਲਾ ਦਿਓ, ਕਦੀ ਇਹਨਾਂ ਨੂੰ ਬੀਬੀਆਂ ਨੂੰ ਕਹਿ ਦਿਆਂ ਕਿ ਬੱਸਾਂ ਦੇ ਵਿੱਚ ਕਿਰਾਇਆ ਫਰੀ ਆ। ਬੱਸਾਂ ਵਾਲੇ ਨੇ ਬੜਾ ਪੰਗਾ ਪਾਇਆ, ਵੇਖੀਆਂ ਵੀਡੀਓ ਤੁਸੀਂ ਜਿੱਥੇ ਜਿੱਥੇ ਕਿਰਾਇਆ ਫਰੀ, ਜਿਨ੍ਹਾਂ ਦੀ ਇੱਕ ਇੱਕ ਲੱਖ ਰੁਪਈਆ ਤਨਖਾਹ ਨਾ ਸਰਕਾਰੀ ਕਾਲਜਾਂ 'ਚ ਕੁਝ, ਉਹ ਵੀ ਆਧਾਰ ਕਾਰਡ ਚੁੱਕੀ ਫਿਰਨ ਡੀਆਂ ਵੀ ਸਾਨੂੰ ਫਰੀ ਵਾਲੀ ਬੱਸ 'ਚ ਪਾਓ। ਕੰਡਕਟਰਾਂ ਦੇ ਭਾਅ ਦਾ ਜੱਬ ਪਾਤਾ ਸਰਕਾਰ ਨੇ। ਉਹ ਵਿਚਾਰਾ ਕਿਤੇ ਨਾ ਕਿਤੇ ਕੁੱਟ ਖਾਧੀ ਹੁੰਦੀ ਆ ਰੋਜ਼, ਕਦੇ ਉੱਥੇ ਲੜ ਪਿਆ ਤੇ ਕਦੇ ਉੱਥੇ ਕੋਈ ਲੜ ਪਿਆ। ਸਰਕਾਰਾਂ ਨੂੰ ਤੁਹਾਡਾ ਭੇਦ ਆ ਗਿਆ।
ਵੀ ਇਹਨਾਂ ਨੇ ਪੰਜੀ ਸਾਲੀ ਝੰਡੀ ਚੁੱਕ ਕੇ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਕਰ ਦੇਣਾ, ਇਹਨਾਂ ਨੇ ਬੱਸਾਂ ਭਰ ਭਰ ਰੈਲੀਆਂ 'ਚ ਚਲੇ ਜਾਣਾ ਵਾ। ਪੰਜ ਸਾਲ ਇਹਨਾਂ ਨੂੰ ਪੰਜੀ ਸਾਲੀ ਝੰਡੀ ਚੁਕਾਓ, ਜਦੋਂ ਵੋਟਾਂ ਲੰਘ ਜਾਣ ਉਹ ਝੰਡਾ ਕੱਢੋ, ਜੇਬ 'ਚ ਪਾਓ ਤੇ ਝੰਡੇ ਦੇ ਥੱਲੇ ਜਿਹੜਾ ਡੰਡਾ ਫਿਰ ਉਹ ਪੰਜ ਸਾਲ ਇਹਨਾਂ ਨੂੰ ਫੇਰ ਉਹ ਤੇ ਉਹ ਫਿਰਦਾ ਸਾਨੂੰ, ਤੇ ਅਸੀਂ ਚੁੱਪ ਕਰਕੇ ਡਾਂਗ ਫਰਾਉਂਦੇ ਆ ਤੇ ਆਪਣੇ ਦਿਨ ਪਾਸ ਕਰਦੇ ਆ। ਅਗਲਿਆਂ ਨੂੰ ਸਾਡੀ ਸੋਝੀ ਆ, ਅਕਲ ਆ। ਕਹਿੰਦੇ ਨੇ ਚੱਲਦੇ ਸੰਘਰਸ਼ ਅੰਦਰ ਬੰਦਾ ਨਾ ਬਦਲੋ। ਜਾ ਕੇ ਲਲਾ ਬੇਗ ਦੇ ਕੋਲੋਂ ਭੱਜਾ ਹਸਨ ਖਾਂ, ਕਹਿੰਦਾ ਮਹਾਰਾਜ ਤੁਹਾਡੇ ਸੱਚ ਨੇ ਕਟਾਇਆ ਜੇ ਮੈਨੂੰ, ਤੁਹਾਡੇ ਸੱਚ ਨੇ ਆਹ ਪੁਆੜੇ ਪਵਾਏ ਜੇ। ਮਹਾਰਾਜ ਕਹਿੰਦੇ ਸਾਡੇ ਕੋਲ ਕੀ ਚਾਹੁੰਨਾ? ਕਹਿੰਦਾ ਮਹਾਰਾਜ ਮੈਂ ਆ ਗਿਆ ਜੇ ਇੱਧਰ ਤੇ ਮੈਂ ਲੜਾਈ ਵੇਖਣੀ ਹੁਣ ਤੁਹਾਡੇ ਬੰਨਿਓ, ਇਹ ਨਾ ਸਮਝੋ ਮੈਂ ਤੁਹਾਡੇ ਵੱਲ ਆ, ਮੈਂ ਤੁਹਾਡੇ ਬੰਨੇ ਖਲੋ ਕੇ ਤੇ ਉਹ ਬੰਦੇ ਕਟਾਉਣੇ ਆ। ਘਾਟਾ ਇਦਾਂ ਪੈਂਦਾ ਜਦੋਂ ਚੱਲਦੇ ਸੰਘਰਸ਼ 'ਚ ਆਪਣਾ ਸੱਜਣ ਛੱਡੋ, ਬਗਾਨੇ ਕੋਲ ਭੇਦ ਲਓਗੇ, ਸੌ ਗੱਲਾਂ ਹੋਣਗੀਆਂ, ਜਿਹੜਾ ਤੁਹਾਡਾ ਆਪਣਾ ਉਹਨੇ ਆਪਣਾ ਹੀ ਰਹਿਣਾ ਹੈ। ਲਲਾ ਬੇਗ ਨੂੰ ਕਿਸੇ ਨੇ ਜਾ ਕੇ ਦੱਸਿਆ ਵੀ ਹਸਨ ਖਾਂ ਉਧਰ ਰਲ ਗਿਆ, ਉਹਨੂੰ ਵਾਪਸ ਲਿਆਂਦਾ ਜਾ ਸਕਦਾ ਜੇ ਤੂੰ ਸੁਲ੍ਹਾ ਦਾ ਹੱਥ ਵਧਾਵੇਂ। ਤੇ ਇੱਕ ਚੀਜ਼ ਆ, ਲੜਾਈ ਝਗੜਾ ਕਿੱਥੇ ਨਹੀਂ ਹੈਗਾ, ਘਰੋਂ ਘਰੀ ਆ, ਕਿ ਸੱਜਣ 'ਚ ਵੀ ਝਗੜਾ ਹੈ, ਲੜਾਈ ਏ, ਦੁਸ਼ਮਣੀ ਏ, ਘਰੋਂ ਘਰੀ ਭਾਂਡੇ ਖੜਕਦੇ ਆ। ਲੜਾਈ ਬਹੁਤ ਜ਼ਿਆਦਾ ਹੋ ਜਾਵੇ, ਪਰ ਜੇ ਇੱਕ ਬੰਦਾ ਤੁਹਾਡੇ ਵੱਲ ਸੁਲ੍ਹਾ ਦਾ ਹੱਥ ਵਧਾਉਂਦਾ ਤੇ ਉਹਦਾ ਹੱਥ ਫੜ ਲੈਣਾ ਚਾਹੀਦਾ, ਉਹ ਹੱਥ ਛੱਡਿਆਂ ਨੁਕਸਾਨ ਹੀ ਹੋਵੇਗਾ। ਜਦੋਂ ਬੰਦਾ ਠੰਡੇ ਦਿਮਾਗ ਨਾਲ ਸੋਚੇਗਾ ਘਾਟੇ ਵੱਲ ਨੂੰ ਹੀ ਜਾਵੇਗਾ। ਟੁੱਟਿਆ ਹੱਥ ਫੜ ਲੈਣਾ ਚਾਹੀਦਾ, ਉਹਦੇ ਨਾਲ ਘਟਣ ਸਾਡਾ ਕੁਝ ਨਹੀਂ ਲੱਗਾ। ਇੰਨੀ ਨਿਮਰਤਾ ਤੇ ਚਾਹੀਦੀ ਹੈ ਬੰਦੇ 'ਚ। ਹਸਨ ਖਾਂ ਕਹਿੰਦਾ ਮਹਾਰਾਜ ਲੜਾਈ ਹੋਣੀ ਜੇ ਅੱਜ ਰਾਤ। ਪਹਿਲਾ ਭੇਦ ਦੇਤਾ ਨਾ ਅਗਲੇ ਨੇ। ਕਹਿੰਦਾ ਮਹਾਰਾਜ ਸੌਂ ਨਾ ਜਾਇਓ, ਤਿਆਰੀ ਰੱਖੋ ਮੋਰਚੇ ਗੱਡ ਕੇ। ਮਹਾਰਾਜ ਕਹਿੰਦੇ ਸਾਡੀ ਤਿਆਰੀ ਆ ਬੱਚੋ। ਰਾਤ ਜੰਗ ਸ਼ੁਰੂ ਹੋਇਆ, ਲਲਾ ਬੇਗ ਦੇ ਬੰਦੇ ਮਰੇ। ਅਗਲਾ ਦਿਨ ਚੜ੍ਹਿਆ, ਲੜਾਈ ਗਹਿ ਗੱਚ ਸ਼ੁਰੂ ਹੋਈ। ਲਲਾ ਬੇਗ ਨੇ ਆਪਣਾ ਵੱਡਾ ਭਰਾ ਤੋਰਿਆ, ਇਹਦਾ ਨਾਮ ਆ ਗਾਜ਼ੀ ਕਮਰ ਬੇਗ। ਭਾਈ ਰਾਏ ਜੋਧ ਦੇ ਹੱਥੋਂ ਗਾਜ਼ੀ ਕਮਰ ਬੇਗ ਮਰ ਗਿਆ ਤੇ ਹਸਨ ਖਾਂ ਖੁਸ਼ ਹੋ ਕੇ ਕਹਿੰਦਾ ਮਹਾਰਾਜ ਮੈਨੂੰ ਹੁਣ ਯਕੀਨ ਹੋ ਗਿਆ ਤੁਹਾਡੇ ਵਾਕੇ ਲੰਮੇ ਚੋਲਿਆਂ ਵਾਲੇ ਸਾਧ ਬਾਬੇ ਕਮਾਲ ਜ਼ਰੂਰ ਕਰਨਗੇ, ਪੈਂਦੀ ਸੱਟੇ ਤਗੜਾ ਬੰਦਾ ਮਾਰ ਦਿੱਤਾ ਤੁਸੀਂ। ਉਧਰਲੇ ਬੰਨਿਓ ਲਲਾ ਬੇਗ ਨੇ ਦੂਜੇ ਨੰਬਰ ਦਾ ਜਰਨੈਲ ਘੱਲਿਆ, ਇਹ ਆ ਉਹਦਾ ਵੱਡਾ ਭਤੀਜਾ, ਇਹਦਾ ਨਾਮ ਆ ਕਾਸਮ ਬੇਗ। ਜਦੋਂ ਇਹ ਤੁਰਿਆ ਆਵੇ ਤੇ ਮਹਾਰਾਜ ਹਸਨ ਖਾਨ ਨੂੰ ਕਹਿੰਦੇ ਇਹ ਕਿੱਦਾਂ ਦਾ? ਕਹਿੰਦਾ ਮਹਾਰਾਜ ਇਹ ਵੀ ਬੜਾ ਸ਼ੈਤਾਨ ਤੇ ਤਗੜਾ ਬੰਦਾ, ਜੇ ਕੋਈ ਚੰਗਾ ਜਿਹਾ ਜਰਨੈਲ ਇਹਦੇ ਟਾਕਰੇ ਤੇ ਭੇਜਿਓ। ਅਜੇ ਉਹਨੇ ਆਖਿਆ ਸੀ ਜਾਂ ਮਗਰਲੇ ਬੰਨਿਓ ਆਵਾਜ਼ ਆਈ, ਮਹਾਰਾਜ ਮੈਂ ਜਾਣਾ ਜੇ, ਮੇਰੀ ਵਾਰੀ ਹੁਣ।
ਮਹਾਰਾਜ ਨੇ ਤੇ ਪਛਾਣ ਨੂੰ ਵੇਖਿਆ ਨਾ, ਤੇ ਹਸਨ ਖਾਂ ਪਛਾਣ ਵੇਖ ਕੇ ਕਹਿੰਦਾ, ਨਹੀਂ ਨਹੀਂ ਮਹਾਰਾਜ, ਇਹਨੂੰ ਨਾ ਭੇਜਿਓ। ਮਹਾਰਾਜ ਕਹਿੰਦੇ ਕਿਉਂ? ਕਹਿੰਦਾ ਮਹਾਰਾਜ, ਉਹ ਬਾਈਆਂ ਸਾਲਾਂ ਦਾ ਮੁੰਡਾ, ਇਹ ਅੱਸੀਆਂ ਸਾਲਾਂ ਦਾ ਤੁਹਾਡਾ ਬੁੱਢਾ, ਇਹ ਤੇ ਜੰਗ 'ਚ ਮਰੂ। ਮਹਾਰਾਜ ਕਹਿੰਦੇ ਇਹਦਾ ਨਾਂ ਜਾਣਦਾ? ਕਹਿੰਦਾ ਨਹੀਂ। ਮਹਾਰਾਜ ਕਹਿੰਦੇ ਭਿੱਖੀਵਿੰਡ ਦੇ ਲਾਗੇ ਨਾ ਇਹਦਾ ਪਿੰਡ ਆ ਸਿੱਧਵਾਂ, ਇਹਦਾ ਨਾਂ ਹੀ ਬਾਬਾ ਜੇਠਾ, ਉਮਰ ਵੱਲ ਨਾ ਜਾਈਂ, ਇਹ ਉਹ ਬਜ਼ੁਰਗ ਹੀ ਜਿਹੜਾ ਤੁਹਾਡੇ ਜਹਾਂਗੀਰ ਦੀ ਛਾਤੀ ਤੇ ਵੀ ਸ਼ੇਰ ਬਣ ਕੇ ਚੜਿਆ ਸੀ, ਇਹਦੀ ਕਮਾਲ ਵੇਖ।